ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ Bibek ਦਾ ਮੂਲ ਪਾਠ ਚੱਲਦਾ। ਗੁਰਮਤਿ ਦੀ ਤੱਤ ਰਹਿਣੀ। ਬ੍ਰਹਮਾ ਦਾ ਅਵਤਾਰ ਭਿੱਖਾ ਭੱਟ ਇਸੇ ਕਮਾਲ ਦੀ ਕਸੌਟੀ ਨੂੰ ਲੈ ਕੇ ਜਦੋਂ ਸਾਚੇ ਸੰਤ ਦੀ ਟੋਲ ਲਈ, ਗੁਰੂ ਸੰਤ ਦੀ ਸਿੱਕ ਭਰੀ ਖੋਜ ਲਈ ਚਾਰ ਚੁਫੇਰੇ ਭੰਨਾ ਫਿਰਿਆ, ਤਦ ਸਮੂਹ ਇਤਰ ਮਤਾਂ ਵਿੱਚੋਂ ਕਿਸੇ ਉੱਪਰ ਵੀ ਉਸ ਦਾ ਮਨ ਨਾ ਮੰਨਿਆ। ਓੜਕ ਗੁਰੂ ਘਰ ਵਿਖੇ ਆ ਕੇ ਉਸ ਨੂੰ ਪਤੀਜ ਆਈ, ਜੈਸੇ ਕਿ ਉਸ ਦੀ ਗੁਰ ਗਿਆਨ ਅਨੁਭਵ ਰਚਨਾ ਸਾਖਾ ਭਰਦੀ ਹੈ। ਯਥਾ ਰਹਿਓ ਸੰਤ ਹੋਂ ਟੋਲ, ਸਾਧ ਬਹੁਤੇਰੇ ਡਿਠੇ, ਸੰਨਿਆਸੀ ਤਪੱਸੀਆਂ ਮੁਖੋਂ ਇਹ ਪੰਡਿਤ ਮਿੱਠੇ। ਬਰਸ ਏਕ ਹੋਂ ਫਿਰਿਓ, ਕਿਨੈ ਨਹੁ ਪਰਚਉ ਲਾਇਓ, ਕਹਤੇ ਹੰ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹੂੰ, ਗੁਰ ਦਈ ਮਿਲਾਇਓ ਭਿਖਿਆ, ਜਿਵ ਤੂੰ ਰਖਹਿ ਤਿਵ ਰਹੂੰ। ਸਵਈਏ ਮਹੱਲੇ ਤੀਜੇ ਕੇ। ਇਸੇ ਕਮਾਲ ਕਰਨੀ ਵਾਲੇ ਗੁਰਮਤਿ Bibek ਦੇ ਆਦਰਸ਼ ਨੂੰ ਸਨਮੁਖ ਰੱਖਦੇ ਹੋਏ ਹੀ Gursikh ਮੀਤ ਚਲਹੁ ਗੁਰ ਚਾਲੀ ਵਾਲੀ ਧਾਰਨਾ ਦੇ ਰਹਿਤਵਾਨ ਵਿਵੇਕੀ ਖਾਲਸਾ ਜੀ ਗੁਰ ਦਰਸਾਈ, ਗੁਰ ਫੁਰਮਾਈ, ਗੁਰ ਦ੍ਰਿੜਾਈ ਰਹਿਤ ਰਹਿਣੀ ਨੂੰ ਮਨੋਂ ਤਨੋਂ ਕਮਾਉਂਦੇ ਹਨ ਅਤੇ ਤਿਨਾਂ ਪਰਥਾਏ ਹੀ ਗੁਰੂ ਦਸਮੇਸ਼ ਜੀ ਦਾ ਵਰ ਪੂਰਵਕ ਇਹ ਅਸੀਸਮਈ ਫੁਰਮਾਨ ਹੈ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਧੰਨ ਗੁਰੂ ਦਸ਼ਮੇਸ਼ ਪਿਤਾ ਆਪਣੇ ਆਗਿਆਕਾਰੀ ਰਹਿਤਵਾਨ ਸਿੱਖਾਂ ਨੂੰ ਕਿੱਡੀ ਵਡਿਆਈ ਦਿੰਦੇ ਹਨ। ਏਵਡ ਵੱਡੀ ਵਡਿਆਈ ਗੁਰੂ ਕੀ ਰਹਿਤ ਨੂੰ ਹੈ ਅਤੇ ਇਸ ਰਹਿਤ ਸੇਤੀ ਸ਼ਿੰਗਾਰੇ Singh ਸਜੀਲੇ ਨੂੰ ਹੈ। ਪਰ ਗੁਰੂ ਘਰ ਵਿਖੇ ਜਿਤਨੇ ਵੀ ਰਹਿਤਨਾਮੇ ਹਨ, ਸੋ ਸਭ ਸ੍ਰੀ ਦਸ਼ਮੇਸ਼ ਜੀ ਦੀ ਆਗਿਆ ਅਤੇ ਆਸ਼ੇ ਅਨੁਕੂਲ ਖਾਲਸਾ ਜੀ ਦੀ ਵਿਵੇਕ ਕਮਾਈ ਲਈ ਹੁਕਮਨਾਮੇ ਹਨ, ਜਿਨ੍ਹਾਂ ਦੇ ਉੱਪਰ ਚੱਲਣਾ ਹਰੇਕ Singh ਸਚਿਆਰ ਦਾ ਧਰਮ ਭਾਵੀ ਫਰਜ਼ ਹੈ। ਗੁਰੂ ਕਾ ਖਾਲਸਾ Singh ਵਿਵੇਕੀ ਸੋ ਜੋ ਗੁਰੂ ਕੀ ਰਹਿਤ ਭਾਵਨਾ ਕਮਾਈ ਵਿੱਚ ਸਨਮੁਖੀ ਸੂਰਾ ਅਤੇ ਗੁਰਮਤਿ ਵਿਵੇਕ ਆਗਿਆ ਵਿੱਚ ਹਾਜ਼ਰਾ ਹਜ਼ੂਰਾ, ਭਾਵੇਂ ਕਿਤਨੀਆਂ ਵੀ ਕਠਨਤਾਈਆਂ ਬਿਖਮਤਾਈਆਂ ਪੇਸ਼ ਆਵਣ, ਪਰੰਤੂ ਗੁਰੂ ਕਾ ਸਚਿਆਰ ਵਿਵੇਕੀ Singh ਗੁਰੂ ਆਸਰੇ ਗੁਰੂ ਦ੍ਰਿੜਾਈ ਰਹਿਤ ਰਹਿਣੀ ਰਹੇਗਾ ਪਰ ਰਹੇਗਾ। ਇਹੋ ਰਹਿਤ ਰਹਿਣੀ ਰਹਿਣਾ, ਗੁਰ ਹੁਕਮਾਂ ਉੱਪਰ ਚੱਲਣਾ, ਗੁਰ ਬਚਨਾਂ ਨੂੰ ਕਮਾਵਣਾ ਸੱਚਾ ਵਿਵੇਕ ਗੁਰਮਤਿ ਗਿਆਨ ਵਿਵੇਕ ਹੈ। ਕਰਨੀਓ ਥੋਥਾ ਗਿਆਨ ਵਿਵੇਕ ਰਹਿਤ ਰਹਿਣੀਓ ਊਰਾ ਗਿਆਨ ਵਿਵੇਕ ਗੁਰਮਤਿ ਅੰਦਰ ਪ੍ਰਵਾਨ ਨਹੀਂ। ਕਰਨੀਓ ਥੋਥਾ, ਰਹਿਤ ਰਹਿਣੀਓ ਊਰਾ ਗਿਆਨ ਵਿਵੇਕ ਗੁਰਮਤਿ ਅੰਦਰ ਪ੍ਰਵਾਨ ਨਹੀਂ। ਨਿਰੀ ਕਥਨੀ ਦੁਆਰਾ ਗਿਆਨ ਗਿਆਨ ਕੂਕਣਾ ਅਤੇ ਰਹਿਤ ਨਾ ਰੱਖਣਾ, ਭਾਵ ਗੁਰਮਤਿ ਹੁਕਮ ਗੁਰੂ ਕੇ ਬਚਨਾਂ ਉੱਪਰ ਤਤਪਰ ਰਹਿ ਕੇ ਉਹਨਾਂ ਨੂੰ ਨਾ ਕਮਾਵਣਾ, ਇਹ ਮਨਮੁਖਤਾਈ ਦੇ ਲੱਛਣ ਕੁਲੱਛਣ ਹਨ। ਯਥਾ ਗੁਰਵਾਕ। ਗਿਆਨ ਗਿਆਨ ਕਥੈ ਸਭ ਕੋਈ, ਕਥ ਕਥ ਬਾਦ ਕਰੇ ਦੁਖ ਹੋਈ, ਕਥ ਕਹਿਣੈ ਤੇ ਰਹੈ ਨ ਕੋਈ, ਬਿਨ ਰਸ ਰਾਤੇ ਮੁਕਤ ਨਾ ਹੋਈ। ਗਿਆਨ ਧਿਆਨ ਸਭ ਗੁਰ ਤੇ ਹੋਈ, ਸਾਚੀ ਰਹਿਤ ਸਾਚਾ ਮਨ ਸੋਈ, ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ। ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ। ਤਥਾ ਕਥਨੀ ਝੂਠੀ ਜਗ ਭਵੈ, ਰਹਿਣੀ ਸ਼ਬਦ ਸੋ ਸਾਰ। ਰਹਿਣੀ ਰਹਿਤ ਤੋਂ ਭਾਵ ਕੇਵਲ ਪੰਜ ਕਕਾਰ ਦੀ ਰਹਿਤ ਰੱਖਣ ਤੋਂ ਨਹੀਂ, ਕਿੰਤੂ ਅੰਮ੍ਰਿਤ ਛਕਣ ਦੇ ਸਮੇਂ ਦ੍ਰਿੜਾਏ ਗੁਰਮਤਿ ਅਸੂਲਮਈ ਹੁਕਮਾਂ ਤੋਂ ਲੈ ਕੇ ਜਿਤਨੇ ਵੀ ਹੁਕਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੀ ਪਵਿੱਤਰ ਬਾਣੀ ਰੂਪੀ ਬਚਨਾਂ ਦੁਆਰਾ ਅਸਾਡੇ ਪ੍ਰਤੀ ਦ੍ਰਿੜਾਉਂਦੇ ਹਨ, ਉਹਨਾਂ ਸਮੁੱਚੇ ਹੁਕਮਾਂ ਦਾ ਕਮਾਉਣਾ ਅਸਾਡਾ ਰਹਿਤ ਰੱਖਣਾ ਹੈ ਅਤੇ ਇਸੇ ਦਾ ਨਾਮ ਵਿਵੇਕ ਧਾਰਨਾ ਹੈ। ਇਸ ਧਾਰਨਾ ਦੇ ਕਿਸੇ ਅੰਗ ਨੂੰ ਵੀ ਭੰਗ ਕਰਨਾ ਸਿੱਖੀ ਸਿਦਕ ਦੇ ਰੰਗ ਵਿੱਚ ਭੰਗ ਪਾਉਣਾ ਹੈ। ਪਰੰਤੂ ਅੰਮ੍ਰਿਤ ਛਕਣ ਦੇ ਸਮੇਂ ਜੋ ਜੋ ਰਹਿਤ ਰਹਿਣੀਆਂ ਦ੍ਰਿੜਾਈਆਂ ਜਾਂਦੀਆਂ ਹਨ, ਉਹ ਗੁਰਸਿੱਖੀ ਰੂਪੀ ਨਵੀਨ ਉਗਦੇ ਪੇੜ ਦੀਆਂ ਮੂਲ ਜੜ੍ਹਾਂ ਹਨ, ਜਿਨ੍ਹਾਂ ਦੇ ਜਿਉਂ ਕੇ ਤਿਉਂ ਹਰੇ ਭਰੇ ਅਤੇ ਸੁਰਜੀਤ ਹਰੇ ਰੱਖੇ ਬਿਨਾਂ ਗੁਰਸਿੱਖੀ ਰੂਪੀ ਪੇੜ ਦਾ ਮੌਲਣਾ ਅਤੇ ਫਲਣਾ ਫੁੱਲਣਾ ਅਤ ਅਸੰਭਵ ਹੈ। ਵੱਡੀਆਂ ਕੁਰਹਿਤਾਂ ਦੇ ਨਿਮਖ ਮਾਤਰ ਵੀ ਨੇੜ ਨਾ ਜਾਣ ਦਾ ਹੁਕਮ ਜੋ ਅੰਮ੍ਰਿਤ ਛਕਣ ਸਮੇਂ ਮਿਲਦਾ ਹੈ, ਉਸ ਹੁਕਮ ਦੀ ਪਾਬੰਦੀ ਰੱਖਣਾ ਪਹਿਲਾ ਮੂਲ ਵਿਵੇਕ ਹੈ, ਜਿਸ ਨੂੰ ਧਾਰਨ ਕਰਨਾ ਤੇ ਕਰੀ ਰੱਖਣਾ ਗੁਰਸਿੱਖੀ ਤੋਂ ਪਤਿਤ ਹੋਣੋਂ ਸਦਾ ਲਈ ਬਚਾਉਂਦਾ ਹੈ ਅਤੇ ਇਸ ਵਿਵੇਕ ਧਾਰਨਾ ਦੀ ਪਰਵਾਹ ਨਾ ਰੱਖਣਾ, ਇਸ ਦੇ ਕਿਸੇ ਇੱਕ ਅੰਗ ਨੂੰ ਵੀ ਤੋੜਨਾ ਗੁਰਸਿੱਖੀ ਤੋਂ ਪਤਿਤ ਕਰਾਉਂਦਾ ਹੈ। ਪਤਿਤ ਹੋਣਾ ਜੜ ਮੂਲ ਤੋਂ ਉਖੜਨਾ ਹੈ। ਗੁਰਸਿੱਖੀ ਦੀ ਜੜ ਮੂਲ ਤੋਂ ਉਖੜੇ ਪ੍ਰਾਣੀ ਦੇ ਸਭੇ ਕਰਮ ਨਿਸਫਲ ਹਨ। ਤਾਂ ਹੀ ਤੇ ਇਸ ਮੂਲ ਵਿਵੇਕ ਧਾਰਨਾ ਦੀ ਰਹਿਤ ਤੋਂ ਰਹਿਤ ਹੋਣਾ ਪਤਿਤ ਕਰਮੀ ਬਣਨਾ ਹੈ, ਭਾਵ ਵੱਡੀ ਕੁਰਹਿਤ ਕਰਨਾ ਹੈ। ਪੰਚ ਕਕਾਰ ਆਦਿ ਛੋਟੀਆਂ ਰਹਿਤਾਂ ਰੱਖਣਾ ਅਤੇ ਇਹਨਾਂ ਰਹਿਤਾਂ ਵਿੱਚੋਂ ਕਿਸੇ ਇੱਕ ਰਹਿਤ ਤੋਂ ਖਿੰਨ ਮਾਤਰ ਵੀ ਰਹਿਤ ਨਾ ਹੋਣਾ ਦੂਜਾ ਮੂਲ ਵਿਵੇਕ ਹੈ।
ਜੋ Gursikh ਇਹਨਾਂ ਸੁਗਮ ਰਹਿਤਾਂ ਨੂੰ ਰੱਖਣ ਦਾ ਪਾਬੰਦ ਨਹੀਂ ਹੋ ਸਕਿਆ, ਉਹ ਪਹਿਲੀ ਸ਼੍ਰੇਣੀ ਦੇ ਮੂਲ ਵਿਵੇਕ ਦੀਆਂ ਬਿਖਮ ਪਾਬੰਦੀਆਂ ਕਦੋਂ ਰੱਖ ਸਕਿਆ? ਇਹਨਾਂ ਦੋਹਾਂ ਮੂਲ ਵਿਵੇਕ ਰਹਿਣੀਆਂ ਦੀ ਰਹਿਤ ਤੋਂ ਹੀ ਪ੍ਰਗਟ ਪਹਾਰੇ ਪਛਾਣ ਸਕੀਦਾ ਹੈ ਕਿ ਸਿੱਖ ਤਿਆਰ ਬਰ ਤਿਆਰ ਹੈ ਕਿ ਨਹੀਂ। ਜੇ ਉਕਤ ਰਹਿਤ ਰਹਿਣੀ ਅੰਦਰ ਤਿਆਰ ਬਰ ਤਿਆਰ ਨਹੀਂ ਅਥਵਾ ਉੱਕਾ ਹੀ ਆਨਮਤੀ ਹੈ, ਉਸ ਦਾ ਬਣਾਇਆ ਭੋਜਨ ਨਾ ਖਾਣਾ ਇਹ ਤੀਜਾ ਮੂਲ ਵਿਵੇਕ ਹੈ, ਜਿਸ ਦਾ ਧਾਰਨਾ ਪਰਮ ਜ਼ਰੂਰੀ ਹੈ, ਕਿਉਂਕਿ ਜਾਂ ਕੀ ਰਹਿਤ ਨ ਜਾਣੀਐ gurbani ਨਹੀਂ ਰੀਤ, ਤਾਂ ਕਾ ਭੋਜਨ ਖਾਏ ਕੈ ਬਿਸਰੇ ਹਰ ਕੀ ਪ੍ਰੀਤ। ਜਾਂ ਕੀ ਰਹਿਤ ਨ ਜਾਣੀਐ gurbani ਨਹੀਂ ਰੀਤ, ਤਾਂ ਕਾ ਭੋਜਨ ਖਾਏ ਕੈ ਬਿਸਰੇ ਹਰ ਕੀ ਪ੍ਰੀਤ ਵਾਲਾ ਹੁਕਮ ਦੱਸਦਾ ਹੈ ਕਿ ਜਿਸ ਵਿਵੇਕ ਦੇ ਨਾ ਧਾਰਨ ਕੀਤਿਆਂ, ਭਾਵ ਕੁਰਹਿਤੀਆਂ ਦਾ ਭੋਜਨ ਖਾ ਕੇ ਹਰ ਕੀ ਪ੍ਰੀਤ ਹੀ ਵਿਸਰ ਜਾਂਦੀ ਹੈ, ਤਾਂ ਸਿਫਤ ਸਲਾਹ ਰੂਪੀ ਸਾਰ ਵਿਵੇਕ ਵਿਖੇ ਭਲਾ ਕੀ ਤਤਪਰ ਹੋ ਸਕਣਾ ਸੀ। ਉੱਪਰ ਪ੍ਰਮਾਣਿਆ ਰਹਿਤਨਾਮੇ ਦਾ ਹੁਕਮ ਇਸ ਗੱਲ ਦੀ ਸੋਝੀ ਕਰਾਉਂਦਾ ਹੈ ਕਿ ਕਿਸੇ ਸਿੱਖ ਦੀ ਰਹਿਤ ਬਹਿਤ ਭਲੀ ਬਿਧ ਜਾਣੇ ਪਛਾਣੇ ਬਗੈਰ ਵਿਵੇਕੀ Singh ਨੂੰ ਉਸ ਦੇ ਹੱਥੋਂ ਲੈ ਕੇ ਭੋਜਨ ਛਕਣਾ ਅਥਵਾ ਉਸ ਦਾ ਸਜਾਇਆ ਬਣਾਇਆ ਭੋਜਨ ਛਕਣ ਜਾਂ ਉਸ ਦੇ ਨਾਲ ਬਾਟਾ ਅਭੇਦ ਕਰਨਾ ਵਿਵਰਜਿਤ ਹੈ ਅਤੇ ਇੱਕ ਸਚਿਆਰ Singh ਦਾ ਇਸ ਬਿਧ ਵਰਜੇ ਰਹਿਣਾ ਬੜਾ ਉੱਤਮ ਵਿਵੇਕ ਕਰਮ ਹੈ। ਅੰਮ੍ਰਿਤ ਛਕਣ ਸਮੇਂ ਇੱਕ ਬਾਟੇ ਵਿਖੇ ਰਲ ਮਿਲ ਕੇ ਅਭੇਦ ਗੱਫੇ ਲਾਉਣ ਦੀ ਸੁਰੀਤ ਇਸ ਭੇਦ ਨੂੰ ਜਣਾਉਂਦੀ ਹੈ ਅਤੇ ਸੁਲਝਾਉਂਦੀ ਹੈ ਕਿ ਸਮਾਨ ਰਹਿਤ ਰਹਿਣੀ ਦੇ ਧਾਰਨੀ ਅੰਮ੍ਰਿਤਧਾਰੀ Singh ਸਹੋਦਰ ਸੁਨਹਿਰੀਏ ਵੀਰ ਹੀ ਪਰਸਪਰ ਨਿਰਸੰਦੇਹ ਖਾਨ ਪਾਨ ਦੀ ਅਭੇਦ ਵਰਤੋਂ ਰੱਖ ਸਕਦੇ ਹਨ। ਇਹੀ ਵਿਵੇਕ ਵਰਤੋਂ ਪ੍ਰਾਣਾਂ ਪਰਯੰਤ ਕਮਾਉਣ ਤੇ ਨਿਭਾਉਣ ਦਾ ਧੁਰਵਾ ਇੱਥੋਂ ਅੰਮ੍ਰਿਤ ਸਮਾਗਮ ਤੋਂ ਹੀ ਬੱਝਦਾ ਹੈ। ਇਹੀ ਵਿਵੇਕ ਵਰਤੋਂ ਪ੍ਰਾਣਾਂ ਪਰਯੰਤ ਕਮਾਉਣ ਤੇ ਨਿਭਾਉਣ ਦਾ ਧੁਰਵਾ ਇੱਥੋਂ ਅੰਮ੍ਰਿਤ ਸਮਾਗਮ ਤੋਂ ਹੀ ਬੱਝਦਾ ਹੈ। ਇੱਥੋਂ ਹੀ ਸਪਸ਼ਟ ਤੌਰ ਪਰ ਆਨਮਤੀਆਂ ਨਾਲ ਖਾਨ ਪਾਨ ਨਾ ਰੱਖਣ ਦਾ ਬਹੁਮੁੱਲਾ ਹੁਕਮ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।